ਆਪਾਂ ਖਾਨਪੁਰ ਗੰਡੀਆਂ ਪਹੁੰਚੇ ਹੋਏ ਹਾਂ। ਇਹ ਹੈ ਖਾਨਪੁਰ ਗੰਡੀਆਂ ਪਿੰਡ ਦੇ ਵਿੱਚ ਇੱਕ ਮੰਦਿਰ, ਸ਼ਿਵ ਮੰਦਿਰ, ਜਿੱਥੇ ਕਿ ਕੁੱਤਿਆਂ ਦਾ ਰਾਜ ਚੱਲਦਾ। ਕੁੱਤੇ ਕਰੋੜਾਂ ਪਤੀ ਆ, ਉਹਨਾਂ ਦੇ ਨਾਂ ਤੇ ਜਿਹੜੀਆਂ ਫਰਦਾਂ ਨੇ। ਇਹ ਹੈ ਉਹ ਮੰਦਿਰ ਜੀ। ਚੱਲਾਂਗੇ ਆਪਾਂ, ਤੁਹਾਨੂੰ ਅੰਦਰ ਵੀ ਦਰਸ਼ਨ। ਅੱਛਾ, ਅੱਛਾ, ਇੱਥੇ ਕਹਿੰਦੇ ਵੀ ਜਿਹੜੇ ਕੁੱਤੇ ਆ ਕਰੋੜਪਤੀ ਨੇ, ਕੁੱਤਿਆਂ ਦੇ ਨਾਂ ਤੇ ਸਾਰੀ ਇਹ ਜਾਇਦਾਦ ਆ। ਸਹੀ ਗੱਲ ਹੈ? ਹਾਂਜੀ। ਅੱਛਾ, ਚਲੋ ਠੀਕ ਆ।
ਸੱਚ ਹੈ ਜੀ ਇਹ।
ਹਾਂਜੀ?
ਸੱਚ ਹੈ ਜੀ ਇਹ।
ਸੱਚ ਹੈ ਜੀ?
ਹਾਂਜੀ।
ਅੱਛਾ, ਆਪ ਇਸੇ ਪਿੰਡ ਦੇ ਹੋ?
ਹਾਂਜੀ।
ਅੱਛਾ, ਅੱਛਾ। ਤੇ ਜਿਹੜੇ ਆ ਦਰਵਾਜ਼ੇ ਆ, ਆਹ ਦੇਖੋ ਤੁਸੀਂ, ਆਹ ਦੇਖ ਸਕਦੇ ਹੋ ਤੁਸੀਂ। ਸੋ ਇਸ ਤਰ੍ਹਾਂ ਆਪਾਂ ਇੱਥੇ ਪਹੁੰਚ ਗਏ ਹਾਂ, ਤੁਸੀਂ ਦੇਖ ਰਹੇ ਹੋ। ਚੱਲਦੇ ਹਾਂ ਆਪਾਂ ਅੱਗੇ। ਜਿਹੜਾ 2026 ਦਾ ਮਹਾ ਸ਼ਿਵਰਾਤਰੀ ਦਾ ਮੇਲਾ, ਸ਼ਿਵਰਾਤਰੀ ਤੋਂ ਅਗਲੇ ਦਿਨ ਜਿਹੜਾ ਇੱਥੇ ਭਰਦਾ ਹੈਗਾ ਤੇ ਇੱਥੇ ਕਲਾਕਾਰ ਵੀ ਜਿਹੜੇ ਹਾਜ਼ਰੀ ਲਵਾਉਣ ਆਪਦੀ ਆਉਂਦੇ ਨੇ। ਦਾ ਮੰਦਿਰ ਆ ਤੇ ਕੁੱਤਿਆਂ ਦੇ ਨਾਂ ਤੇ ਜਿਹੜੀ ਫਰਦਾਂ ਬੋਲਦੀਆਂ ਨੇ। ਆਹ ਦੇਖੋ, ਭਗਤ ਇੱਕ ਦਰਵੇਸ਼ ਬੈਠਾ ਤੇ ਜਿਹੜਾ ਭੋਗ ਆ ਉਹ ਵੀ ਇਹਨਾਂ ਨੂੰ ਇੱਥੇ ਪਹਿਲਾਂ ਪ੍ਰਸ਼ਾਦ ਦੇ ਤੌਰ ਤੇ ਕੁੱਤਿਆਂ ਨੂੰ ਪਾਇਆ ਜਾਂਦਾ, ਬਾਅਦ ਚ ਜਿਹੜਾ ਬੜੇ ਵਧੀਆ ਤਰੀਕੇ ਨਾਲ ਕਰ ਰਹੇ ਆ। ਪਹਿਲਾਂ ਜੂਠ ਸੁੱਟਦੇ ਆ, ਫਿਰ ਉਸ ਤੋਂ ਬਾਅਦ ਜਿਹੜਾ ਬੜੇ ਸਿਸਟਮੈਟਿਕਲੀ ਤਰੀਕੇ ਨਾਲ ਉਹ ਲੰਗਰ ਜਿਹੜਾ ਇੱਥੇ ਹੈ। ਅੰਦਰ ਆਉਣ ਦਾ ਤੇ ਬਾਹਰ ਜਾਣ ਦਾ ਰਸਤਾ। ਤੇ ਇਹ ਵੀ ਉੱਤੇ ਲੋ, ਮੈਂ ਬਿਲਕੁਲ ਟੌਪ ਦੇ ਉੱਤੇ ਆ ਗਿਆ ਤੇ ਭੋਲੇ ਦਾ ਡਮਰੂ। ਤੇ ਅੱਜ Surinder Manna ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਰਾਮ ਰਾਮ, ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਸੁਰਿੰਦਰ ਸਿੰਘ, ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਸ਼ਿਵਰਾਤਰੀ ਦਾ ਮੇਲਾ ਉਹ ਦਿਖਾਵਾਂਗੇ ਪਿੰਡ ਖਾਨਪੁਰ ਗੰਡੀਆਂ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਵਿਖੇ ਜਿਹੜਾ ਉਹ ਲੱਗਿਆ ਹੋਇਆ ਹੈਗਾ ਤੇ ਇੱਥੇ ਕਈ ਸਿੰਗਰ ਵੀ ਪਹੁੰਚ ਰਹੇ ਆ ਤੇ ਨਾਲ ਘੋਲ ਕੁਸ਼ਤੀਆਂ ਹੋ ਰਹੀਆਂ। ਆਓ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਇਸ ਮੰਦਿਰ ਦੇ ਵਿੱਚ। ਸੋ ਇਹ ਹੈ ਭਗਵਾਨ ਸ਼ਿਵ ਜੀ ਦਾ ਮੰਦਿਰ, ਜਿੱਥੇ ਕੁੱਤਿਆਂ ਦਾ ਜਿਹੜਾ ਰਾਜ ਚੱਲਦਾ। ਕੁੱਤੇ ਕਰੋੜਪਤੀ ਤੇ ਉਹਨਾਂ ਦੇ ਨਾਂ ਤੇ ਜਿਹੜੀਆਂ ਕਰੋੜਾਂ ਅਰਬਾਂ ਰੁਪਏ ਦੀਆਂ ਜਿਹੜੀਆਂ ਫਰਦਾਂ ਬੋਲਦੀਆਂ ਜੀ। ਅੱਜ ਵੀ ਤੁਸੀਂ ਇਹ ਕਢਵਾ ਕੇ ਦੇਖੋ, ਕੁੱਤਿਆਂ ਦੇ ਨਾਂ ਤੇ ਇਹ ਇਹਨਾਂ ਦੀਆਂ ਜਿਹੜੀਆਂ ਫਰਦਾਂ ਹੈਗੀਆਂ। ਚੱਲਦੇ ਹਾਂ ਆਪਾਂ ਅੰਦਰ, ਤੁਹਾਨੂੰ ਦਰਸ਼ਨ ਕਰਾਵਾਂਗੇ। ਕਾਫੀ ਰਸ਼ ਇੱਥੇ ਮੇਲੇ ਦਾ ਹੋਇਆ ਵਾ, ਸਾਰੇ ਪਾਸੇ ਦੇਖ ਰਹੇ ਹੋ। ਇੱਧਰ ਬਾਹਰਲੇ ਪਾਸੇ ਸਮਾਧਾਂ ਨੇ, ਸਮਾਧਾਂ ਦੇ ਉੱਤੇ ਵੀ ਰਸ਼ ਕਾਫੀ ਹੋਇਆ ਵਾ ਜੀ। ਇੱਧਰ ਵੀ ਘੋਲ ਵਗੈਰਾ ਚੱਲ ਰਿਹਾ। ਤੁਹਾਨੂੰ ਆਪਾਂ ਆਣ ਕੇ ਅੰਦਰੋਂ ਸਾਰਾ ਨਿਗਾਹ ਮਰਾ ਕੇ, ਅੰਦਰ ਦਰਸ਼ਨ ਕਰਾ ਕੇ ਫਿਰ ਆਪਾਂ ਉਹਨੇ ਦੇਖਦੇ ਹਾਂ ਅੰਦਰ ਕਿੰਨਾ ਕੁ ਰਸ਼ ਹੋਇਆ ਵਾ। ਮੰਦਿਰ ਦੇ ਜਿਹੜੇ ਪ੍ਰਬੰਧਕ ਆ, ਮੇਰੇ ਖਿਆਲ ਅੱਜ ਜਿਹੜੀ ਗੱਲਬਾਤ ਨਹੀਂ ਹੋ ਸਕਣੀ, ਉਹ ਆਪਾਂ ਕਿਸੇ ਦਿਨ ਫੇਰ ਤੁਹਾਨੂੰ ਗੱਲਬਾਤ ਵੀ ਕਰਾਂਗੇ ਤੇ ਦਰਸ਼ਨ ਫੇਰ ਦੁਬਾਰਾ ਕਰਾ ਦੇਵਾਂਗੇ ਜੀ। ਆਓ ਚੱਲਦੇ ਹਾਂ ਆਪਾਂ ਅੰਦਰ ਜੀ। ਉਹ ਆਪਾਂ ਖਾਨਪੁਰ ਗੰਡੀਆਂ ਪਹੁੰਚੇ ਹੋਏ ਹਾਂ। ਇਹ ਹੈ ਖਾਨਪੁਰ ਗੰਡੀਆਂ ਪਿੰਡ ਦੇ ਵਿੱਚ ਇੱਕ ਮੰਦਿਰ, ਸ਼ਿਵ ਮੰਦਿਰ, ਜਿੱਥੇ ਕਿ ਕੁੱਤਿਆਂ ਦਾ ਰਾਜ ਚੱਲਦਾ। ਕੁੱਤੇ ਕਰੋੜਾਂ ਪਤੀ ਆ, ਉਹਨਾਂ ਦੇ ਨਾਂ ਤੇ ਜਿਹੜੀਆਂ ਫਰਦਾਂ ਨੇ। ਇਹ ਹੈ ਉਹ ਮੰਦਿਰ ਜੀ। ਚੱਲਾਂਗੇ ਆਪਾਂ, ਤੁਹਾਨੂੰ ਅੰਦਰ ਵੀ ਦਰਸ਼ਨ ਕਰਾਵਾਂਗੇ। ਚੱਲਦੇ ਹਾਂ ਆਪਾਂ ਅੰਦਰ। ਤੇ ਇੱਥੇ ਜਿਹੜੇ ਘੋਲ ਘਾਲ ਹੋ ਰਿਹਾ, ਉਹ ਵੀ ਤੁਹਾਨੂੰ ਆਪਾਂ ਆ ਕੇ ਬਾਅਦ ਚ ਦਿਖਾਉਂਦੇ ਹਾਂ। ਚੱਲਦੇ ਹਾਂ ਆਪਾਂ ਅੰਦਰ ਤੇ ਆਓ ਮੰਦਿਰ ਦੇ ਅੰਦਰ ਚੱਲਦੇ ਹਾਂ। ਓਮ ਨਮः ਸ਼ਿਵਾਏ।
ਤੇ ਇਹ ਹੈ ਮੇਨ ਐਂਟਰੈਂਸ ਤੇ ਸੰਗਤ ਨਤਮਸਤਕ ਹੋ ਕੇ ਜਾ ਰਹੀ ਹੈ ਤੇ ਸੰਗਤ ਆ ਵੀ ਰਹੀ ਆ। ਤੇ ਆਹ ਦੇਖੋ ਤੁਸੀਂ, ਐਂਟਰੈਂਸ ਦੇ ਉੱਤੇ ਦੇਵੀ ਦੇਵਤੇ ਜਿਹੜੀਆਂ ਫੋਟੋਆਂ ਨੇ, ਉਹ ਸਰੂਪ ਨੇ, ਉਹ ਲੱਗੇ ਹੋਏ ਆ। ਇੱਧਰ ਹਨੂਮਾਨ ਜੀ ਹੈਗੇ ਤੇ ਇੱਧਰ ਮਾਂ ਭਗਵਤੀ ਜੀ ਤੇ ਸਾਰੇ ਇਸ ਤਰ੍ਹਾਂ ਦੇ ਸਰੂਪ ਉਹ ਲੱਗੇ ਹੋਏ ਨੇ। ਤੁਸੀਂ ਮੇਲਾ ਦੇਖਣ ਆਏ ਹੋ? ਕਿਹੜੀ ਜਗ੍ਹਾ ਤੋਂ ਆਏ ਹੋ? ਇਸੇ ਪਿੰਡ ਦੇ ਹੋ? ਅੱਛਾ, ਤੁਸੀਂ ਵੀ ਭਾਈ ਇਸੇ ਪਿੰਡ ਦੇ ਹੋ? ਅੱਛਾ, ਅੱਛਾ। ਇੱਥੇ ਕਹਿੰਦੇ ਵੀ ਜਿਹੜੇ ਕੁੱਤੇ ਆ ਕਰੋੜਪਤੀ ਨੇ, ਕੁੱਤਿਆਂ ਦੇ ਨਾਂ ਤੇ ਸਾਰੀ ਇਹ ਜਾਇਦਾਦ ਆ। ਸਹੀ ਗੱਲ ਹੈ? ਹਾਂਜੀ। ਅੱਛਾ, ਚਲੋ ਠੀਕ ਆ।
ਸੱਚ ਹੈ ਜੀ ਇਹ।
ਹਾਂਜੀ?
ਸੱਚ ਹੈ ਜੀ ਇਹ।
ਸੱਚ ਹੈ ਜੀ?
ਹਾਂਜੀ।
ਅੱਛਾ, ਆਪ ਇਸੇ ਪਿੰਡ ਦੇ ਹੋ?
ਹਾਂਜੀ।
ਅੱਛਾ, ਅੱਛਾ। ਕਹਿੰਦੇ ਕੁੱਤਿਆਂ ਦੇ ਨਾਂ ਤੇ ਜਿਹੜੀ ਆ ਪ੍ਰਾਪਰਟੀ ਆ, ਉਹਨਾਂ ਦੇ ਫਰਦਾਂ ਵੀ ਉਹਨਾਂ ਦੇ ਨਾਂ ਤੇ ਨੇ।
ਹਾਂਜੀ। ਅੱਛਾ। ਕੁੱਤਿਆਂ ਦੇ ਨਾਂ ਹੀ ਹੈ।
ਠੀਕ ਹੈ ਜੀ। ਚੱਲਦੇ ਹਾਂ ਆਪਾਂ ਅੰਦਰ। ਇੱਧਰ ਵੀ ਦੇਖੋ, ਪੁਰਾਤਨ ਇਹ ਜਿਹੜੀ ਆ ਬਿਲਡਿੰਗ ਬਣੀ ਹੋਈ ਆ, ਮੰਦਿਰ ਜਿਹੜਾ ਪੁਰਾਤਨ, ਦਰਵਾਜ਼ੇ ਦੇਖ ਰਹੇ ਹੋ ਤੁਸੀਂ, ਪੁਰਾਤਨ ਜਿਹੜੇ ਬਣੇ ਹੋਏ ਆ, ਤੁਸੀਂ ਦੇਖ ਰਹੇ ਹੋ। ਦੇਖੋ ਕਿਹੜੇ ਕਿਹੜੇ ਪੁਰਾਣੇ ਲੱਕੜ ਦੇ ਜਿਹੜੇ ਆ ਦਰਵਾਜ਼ੇ ਆ। ਆਹ ਦੇਖੋ ਤੁਸੀਂ, ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਪੁਰਾਤਨ ਜਿਹੜਾ ਇਹ ਬਣਿਆ ਹੋਇਆ ਹੈਗਾ। ਸੋ ਇਸ ਤਰ੍ਹਾਂ ਆਪਾਂ ਇੱਥੇ ਪਹੁੰਚ ਗਏ ਹਾਂ, ਤੁਸੀਂ ਦੇਖ ਰਹੇ ਹੋ। ਚੱਲਦੇ ਹਾਂ ਆਪਾਂ ਅੱਗੇ। ਆਪਾਂ ਅੰਦਰ ਪਹੁੰਚ ਚੁੱਕੇ ਹਾਂ। ਦੇਖ ਰਹੇ ਹੋ ਤੁਸੀਂ, ਇੱਥੇ ਜਿਹੜਾ ਕੁੱਤਿਆਂ ਦਾ ਰਾਜ ਚੱਲਦਾ, ਕੁੱਤੇ ਕਰੋੜਪਤੀ ਤੇ ਉਹਨਾਂ ਦੇ ਨਾਂ ਤੇ ਫਰਦਾਂ ਬੋਲਦੀਆਂ ਨੇ। ਆਓ ਚੱਲਦੇ ਆਪਾਂ ਅੰਦਰ, ਤੁਹਾਨੂੰ ਦਿਖਾਉਂਦੇ ਹਾਂ ਬਹੁਤ ਵਧੀਆ। ਤੇ ਜੋ ਰਸਮ ਰਿਵਾਜ ਆ, ਤੁਸੀਂ ਦੇਖ ਸਕਦੇ ਹੋ, ਜਿਹੜੇ ਵੱਡੇ ਬਾਬਾ ਜੀ ਇਹਨਾਂ ਦੇ ਪੁਰਾਣੇ ਵਾਲੇ, ਉਹ ਇੱਥੇ ਪਹੁੰਚੇ ਹੋਏ ਆ, ਤੁਸੀਂ ਦੇਖ ਰਹੇ ਹੋ। ਇਹ ਸਾਹਮਣੇ ਜਿਹੜਾ ਹੈ ਗੱਦੀ ਘਰ ਆ। ਇਹ ਦੱਸਿਓ ਵੀ ਕਿੱਥੇ ਲੈ ਕੇ ਜਾ ਰਹੇ ਆ ਭੰਡਾਰਾ ਜੀ?
ਨਹੀਂ, ਇਹ ਝੰਡੀ ਬੰਨ੍ਹਣ ਲੱਗੇ ਆ ਜੀ।
ਅੱਛਾ ਜੀ।
ਹਾਂ ਜੀ, ਉੱਧਰ।
ਤੁਸੀਂ ਇਸੇ ਪਿੰਡ ਤੋਂ?
ਘੋਲ ਹੋਣਗੇ ਜੀ।
ਅੱਛਾ, ਉੱਥੇ ਜਾ ਰਹੇ ਬਾਬਾ ਜੀ। ਅੱਛਾ ਜੀ।
ਹਾਂਜੀ।
ਤੇ ਕਹਿੰਦੇ ਇੱਥੇ ਕੁੱਤਿਆਂ ਨੂੰ ਪਹਿਲਾਂ ਭੋਗ ਪਾਇਆ ਜਾਂਦਾ।
ਹਾਂਜੀ।
ਕੁੱਤਿਆਂ ਦੇ ਨਾਂ ਤੇ ਬਹੁਤ ਪ੍ਰਾਪਰਟੀ ਆ ਉਰੇ।
ਹਾਂਜੀ, ਹੈਗੀ।
ਤੇ ਉਹਨਾਂ ਦੇ ਨਾਂ ਤੇ ਫਰਦਾਂ ਵੀ ਬੋਲਦੀਆਂ ਜੀ।
ਹਾਂਜੀ।
ਕੀ ਨਾਂ ਆਪਣਾ ਵੀਰੇ?
ਗੁਰਵਿੰਦਰ ਸਿੰਘ ਹੈ ਜੀ।
ਠੀਕ ਆ, ਬੜੀ ਮਿਹਰਬਾਨੀ। ਸੋ ਇੱਥੇ ਜਿਹੜੇ ਅੱਜ ਮੇਲਾ ਸ਼ਿਵਰਾਤਰੀ ਦਾ 2026 ਉਹ ਚੱਲ ਰਿਹਾ ਹੈਗਾ ਜੀ। ਦੇਖ ਰਹੇ ਹੋ ਸੰਗਤ ਕਾਫੀ ਆ ਤੇ ਬਹੁਤ ਜਿਹੜਾ ਸਜਿਆ ਹੋਇਆ ਮੰਦਿਰ ਇਹ ਤੁਸੀਂ ਦੇਖ ਰਹੇ ਹੋ। ਕਾਫੀ ਲੰਗਰ ਦੇ ਵਿੱਚ ਜਿਹੜੇ ਸ਼ਰਧਾਲੂ ਆ ਉਹ ਇੱਥੇ ਆ ਕੇ ਬੈਠੇ ਹੋਏ ਆ, ਤੁਸੀਂ ਵੇਖ ਹੀ ਰਹੇ ਹੋ। ਤੇ ਸਾਰੇ ਪਾਸੇ ਰੌਣਕਾਂ ਹੀ ਰੌਣਕਾਂ। ਜਿਹੜਾ ਮੇਲਾ ਹੈਗਾ ਇਹਦਾ ਸ਼ਿਵਰਾਤਰੀ ਦਾ, ਉਹ ਇੱਥੇ ਚੱਲ ਰਿਹਾ, ਤੁਸੀਂ ਦੇਖ ਰਹੇ ਹੋ। ਇਹ ਬਾਬਾ ਭਗਵਾਨ ਗਿਰੀ ਜੀ ਦੀਆਂ ਜਿਹੜੀਆਂ ਸਮਾਧਾਂ ਨੇ, ਹੋਰ ਬਾਬਾ ਜੀ ਜਿਹੜੇ ਚਾਰ ਸਮਾਧਾਂ ਚਲੇ ਗਏ ਆ ਹੋ ਕੇ, ਉਹਨਾਂ ਦੀ ਸਮਾਧਾਂ ਉਹ ਇੱਥੇ ਹੈਗੀਆਂ ਨੇ। ਸੋ ਲੰਗਰ ਤੁਸੀਂ ਦੇਖ ਰਹੇ ਹੋ ਵਰਤਾਇਆ ਜਾ ਰਿਹਾ ਬੜੇ ਸ਼ਰਧਾ ਪਿਆਰ ਦੇ ਨਾਲ। ਜਿਹੜੀ ਸੰਗਤ ਆ ਉਹ ਲੰਗਰ ਨੂੰ ਛਕ ਰਹੀ ਹੈਗੀ ਆ। ਤੇ ਸਾਰਾ ਤੁਸੀਂ ਦੇਖ ਹੀ ਰਹੇ ਹੋ, ਬੜਾ ਵਧੀਆ ਰੌਣਕਾਂ ਇੱਥੇ ਲੱਗੀਆਂ ਹੋਈਆਂ। ਸਾਹਮਣੇ ਵੀ ਸਜਾਵਟਾਂ ਜਿਹੜੀਆਂ ਉਹ ਹੋਈਆਂ, ਤੁਸੀਂ ਵੇਖ ਰਹੇ ਹੋ। ਸਤਿ ਸ਼੍ਰੀ ਅਕਾਲ।
ਸੋ ਇੱਥੇ ਪਹੁੰਚ ਚੁੱਕੇ ਨੇ ਸ਼੍ਰੀ ਰਕੇਸ਼ ਬੱਗਾ ਜੀ ਤੇ ਇਸ ਮੇਲੇ ਦਾ ਜਿਹੜੀ ਹੈ ਸ਼ੋਭਾ ਉਹਨੂੰ ਵਧਾਉਣ ਲਈ ਇੱਥੇ ਪਹੁੰਚੇ ਨੇ, ਤੁਸੀਂ ਵੇਖ ਰਹੇ ਹੋ। ਤੇ ਹੋ ਸਕਦਾ ਵੀ ਇਹ ਆਉਣ ਵਾਲੀਆਂ ਇਲੈਕਸ਼ਨਾਂ ਵਿੱਚ ਆਜ਼ਾਦ ਉਮੀਦਵਾਰ ਵਜੋਂ ਵੀ ਜਿਹੜੇ ਉਹ ਖੜ੍ਹ ਸਕਦੇ ਨੇ ਜੀ। ਇੱਧਰ ਵੀ ਦੇਖ ਰਹੇ ਹੋ ਤੁਸੀਂ, ਅੰਦਰ ਜਿਹੜਾ ਲੰਗਰ ਬੜੇ ਪਿਆਰ ਦੇ ਨਾਲ ਜਿਹੜਾ ਛਕਾਇਆ ਜਾ ਰਿਹਾ ਹੈਗਾ।
ਅੰਦਰ ਨੂੰ ਆ ਜਾਈਏ।
ਪਰ ਜੁੱਤੀਆਂ ਭਾਈ ਮੇਰੇ। ਜਿਹੜਾ 2026 ਦਾ ਮਹਾ ਸ਼ਿਵਰਾਤਰੀ ਦਾ ਮੇਲਾ ਸ਼ਿਵਰਾਤਰੀ ਤੋਂ ਅਗਲੇ ਦਿਨ ਜਿਹੜਾ ਇੱਥੇ ਭਰਦਾ ਹੈਗਾ ਤੇ ਇੱਥੇ ਕਲਾਕਾਰ ਵੀ ਜਿਹੜੇ ਹਾਜ਼ਰੀ ਲਵਾਉਣ ਆਪਦੀ ਆਉਂਦੇ ਨੇ, ਜਿਵੇਂ ਕਿ ਅੱਜ ਇੱਥੇ ਕਲਾਕਾਰਾਂ ਨੇ ਆਉਣਾ ਹੈਗਾ ਤੇ ਉਹ ਵੀ ਤੁਹਾਡੇ ਨਾਲ ਆਪਾਂ ਦਿਖਾਵਾਂਗੇ ਪ੍ਰੋਗਰਾਮ। ਇਹ ਹੈ ਗੱਦੀ ਘਰ, ਜਿੱਥੇ ਸੰਤ ਮਹਾਤਮਾ ਦੀਆਂ ਜਿਹੜੀਆਂ ਫੋਟੋਆਂ ਵਗੈਰਾ ਉਹ ਲੱਗੀਆਂ ਹੋਈਆਂ ਹਨ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਇੱਥੇ ਜਿਹੜਾ ਕੁੱਤਿਆਂ ਦੇ ਨਾਂ ਤੇ ਇਹ ਜਿਹੜਾ ਹੈਗਾ ਮੰਦਿਰ ਆ ਤੇ ਕੁੱਤਿਆਂ ਦੇ ਨਾਂ ਤੇ ਜਿਹੜੀ ਫਰਦਾਂ ਬੋਲਦੇ ਨੇ। ਆਹ ਦੇਖੋ, ਭਗਤ ਇੱਕ ਦਰਵੇਸ਼ ਬੈਠਾ ਤੇ ਜਿਹੜਾ ਭੋਗ ਆ ਉਹ ਵੀ ਇਹਨਾਂ ਨੂੰ ਇੱਥੇ ਪਹਿਲਾਂ ਪ੍ਰਸ਼ਾਦ ਦੇ ਤੌਰ ਤੇ ਕੁੱਤਿਆਂ ਨੂੰ ਪਾਇਆ ਜਾਂਦਾ, ਬਾਅਦ 'ਚ ਜਿਹੜਾ ਸੰਗਤ ਨੂੰ ਉਹ ਵਰਤਾਇਆ ਜਾਂਦਾ ਹੈਗਾ। ਇੱਥੇ ਮੇਲਾ ਭਰਿਆ ਤੇ ਵਿਚਾਰੇ ਭਗਤ ਦਰਵੇਸ਼ ਜਿਹੜੇ ਸੁੱਤੇ ਪਏ ਆ ਤੇ ਬਾਕੀ ਜਿਹੜੇ ਬਾਹਰੋਂ ਕੁੱਤੇ ਹੁੰਦੇ ਆ ਉਹ ਇਹਨਾਂ ਨੂੰ ਇੱਥੇ ਨਹੀਂ ਵੜਨ ਦਿੰਦੇ ਹੈਗੇ। ਤੁਸੀਂ ਦੇਖ ਰਹੇ ਹੋ ਕਾਫੀ ਜੋਰਾਂ ਸ਼ੋਰਾਂ ਤੇ ਜਿਹੜਾ ਮੇਲਾ ਉਹ ਭਰਿਆ ਹੋਇਆ ਹੈਗਾ। ਤੇ ਸੋ ਇਸ ਤਰ੍ਹਾਂ ਇੱਥੇ ਜਿਹੜਾ ਲੰਗਰ ਤਿਆਰ ਇੱਥੇ ਹੋ ਰਿਹਾ, ਤੁਸੀਂ ਦੇਖ ਰਹੇ ਹੋ ਸਮੱਗਰੀ ਸਾਰੀ ਕੱਟੀ ਪਈ ਹੈ, ਪਿਆਜ਼ ਕੱਟੇ ਪਏ ਆ, ਲੰਗਰ ਚੱਲ ਰਿਹਾ ਹੈ। ਕੋਠੇ ਦੇ ਉੱਪਰ ਵੀ ਜਿਹੜੇ ਉਹ ਲੰਗਰ ਉਹ ਵਰਤਾਏ ਜਾ ਰਹੇ ਹੈਗੇ ਆ। ਇਹ ਸਟੋਰ ਹੈਗਾ, ਦੇਖੋ ਸਾਰਾ ਰਾਸ਼ਨ ਪੱਤਾ ਜਿਹੜਾ ਉਹ ਇੱਥੇ ਪਿਆ ਹੈਗਾ, ਤੁਸੀਂ ਦੇਖ ਰਹੇ ਹੋ। ਸੋ ਇੱਧਰ ਵੀ ਲੰਗਰ ਛਕਣ ਤੋਂ ਬਾਅਦ ਜਿਹੜਾ ਇੱਥੇ ਸੇਵਾਦਾਰ ਜਿਹੜੀ ਆ ਸੇਵਾ ਬੜੇ ਵਧੀਆ ਤਰੀਕੇ ਨਾਲ ਕਰ ਰਹੇ ਆ। ਪਹਿਲਾਂ ਜੂਠ ਸੁੱਟਦੇ ਆ, ਫਿਰ ਉਸ ਤੋਂ ਬਾਅਦ ਜਿਹੜਾ ਬੜੇ ਸਿਸਟਮੈਟਿਕਲੀ ਤਰੀਕੇ ਨਾਲ ਉਹ ਲੰਗਰ ਜਿਹੜਾ ਇੱਥੇ ਸਾਫ਼ ਸਫਾਈਆ ਜਿਹੜਾ ਬਰਤਨ ਨੇ ਲੰਗਰ ਦੇ ਉਹ ਕੀਤੇ ਜਾਂਦੇ ਆ, ਤੁਸੀਂ ਦੇਖ ਹੀ ਰਹੇ ਹੋ। ਆਹ ਦੇਖੋ ਸਾਰਾ ਬੜੇ ਅੱਛੀ ਤਰ੍ਹਾਂ ਦੇ ਨਾਲ ਜਿਹੜੇ ਆ ਉਹ ਬਰਤਨ ਉਹ ਸਾਫ਼ ਕੀਤੇ ਜਾ ਰਹੇ ਨੇ। ਸੋ ਸਜਾਵਟਾਂ ਤੁਸੀਂ ਦੇਖ ਹੀ ਰਹੇ ਹੋ ਕਿੰਨੀਆਂ ਵਧੀਆ ਲਾਈਟਾਂ ਲੂਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਉੱਪਰ ਵੀ ਸੰਗਤ ਜਿਹੜੀ ਉਹ ਘੁੰਮ ਰਹੀ ਆ ਤੇ ਆਹ ਪਿੱਛੇ ਆਪਣੇ ਹੈਗੀਆਂ ਜਿਹੜੇ ਮਹਾਂਪੁਰਸ਼ ਬਾਬਾ ਜੀ ਉਹ ਜਿਹੜੇ ਚਲੇ ਗਏ ਨੇ ਇੱਥੋਂ, ਦੁਨੀਆ ਤੋਂ ਚਲੇ ਗਏ ਆ, ਉਹਨਾਂ ਦੀਆਂ ਜਿਹੜੀਆਂ ਸਮਾਧਾਂ ਨੇ। ਤੇ ਸੋ ਇੱਧਰ ਜੋ ਗੱਦੀ ਘਰ ਆ ਉਹਦੇ ਅੰਦਰ ਵੀ ਜਿਹੜੀ ਸੰਗਤ ਆ ਉਹ ਨਤਮਸਤਕ ਹੋਣ ਲਈ ਜਿਹੜੀ ਉਹ ਪਹੁੰਚ ਰਹੀ ਆ ਦੂਰ ਦੁਰਾਡੇ ਤੋਂ। ਤੇ ਇੱਥੇ ਜਿਹੜੇ ਬਾਹਰ ਘੋਲ ਵੀ ਹੁੰਦੇ ਨੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਚੱਲਦੇ ਹਾਂ ਆਪਾਂ ਬਾਹਰ ਨੂੰ। ਸੋ ਤੁਸੀਂ ਦੇਖ ਰਹੇ ਹੋ ਸੰਗਤ ਬੜੀ ਬਹੁਤ ਉਮੜੀ ਹੋਈ ਆ। ਤੇ ਆਹ ਦੇਖੋ ਜੀ, ਤੇ ਆਹ ਹੈ ਅੰਦਰ ਆਉਣ ਦਾ ਤੇ ਬਾਹਰ ਜਾਣ ਦਾ ਰਸਤਾ। ਤੇ ਇਹ ਵੀ ਉੱਤੇ ਜਿਹੜਾ ਰਸਤਾ ਜਾਂਦਾ, ਕਿਉਂਕਿ ਬੜਾ ਪੁਰਾਤਨ ਹੈਗਾ ਇਹ, ਇਸ ਕਰਕੇ ਇਤਿਹਾਸਕ ਹੈ ਤੇ ਪੁਰਾਤਨ ਹੈ। ਤੁਸੀਂ ਦੇਖ ਰਹੇ ਹੋ ਦਰਵਾਜ਼ੇ ਦੇਖ ਰਹੇ ਹੋ ਕਿੰਨੀ ਜਿਹੜੀ ਮੀਨਾਕਾਰੀ ਕਰਕੇ ਜਿਹੜੇ ਉਹ ਬਣਾਏ ਹੋਏ ਆ, ਦੇਖ ਰਹੇ ਹੋ ਤੁਸੀਂ। ਆਪਾਂ ਤੁਹਾਨੂੰ ਉੱਪਰੋਂ ਜਾ ਕੇ ਵੀ ਦਿਖਾਵਾਂਗੇ। ਚੱਲਦੇ ਹਾਂ ਆਪਾਂ ਅੰਦਰ ਪੌੜੀਆਂ ਚੜ੍ਹ ਕੇ। ਤੇ ਆਹ ਦੇਖੋ, ਲਓ ਜੀ, ਆਪਾਂ ਪੌੜੀਆਂ ਚੜ੍ਹ ਕੇ ਆਪਾਂ ਉੱਪਰ ਚੱਲਾਂਗੇ ਤੇ ਤੁਹਾਨੂੰ ਉਹ ਦਿਖਾ ਕੇ ਆਵਾਂਗੇ ਸਾਰਾ। ਕਾਫੀ ਪੁਰਾਤਨ ਇਹ ਬਣਿਆ ਹੋਇਆ ਵਾ।
ਲਓ ਜੀ, ਇੱਧਰ ਉੱਤੇ ਪੌੜੀਆਂ ਆ ਗਈਆਂ। ਲਓ, ਆਪਾਂ ਹੋਰ ਉੱਪਰ ਚੱਲਦੇ ਹਾਂ ਜੀ, ਦੇਖ ਕੇ ਆਉਂਦੇ ਹਾਂ ਉੱਪਰ ਜਾ ਕੇ ਸਾਰਾ। ਲਓ ਜੀ, ਉੱਪਰ ਚੱਲਦੇ ਹਾਂ, ਲੌਕ ਲੱਗਾ ਆਪਾਂ ਖੋਲ੍ਹ ਕੇ ਕੁੰਡਾ ਉੱਪਰ ਸਾਰਾ ਤੁਹਾਨੂੰ ਦਿਖਾਵਾਂਗੇ। ਲਓ ਜੀ, ਬਿਲਕੁਲ ਆਪਾਂ ਉੱਪਰ ਆ ਗਏ ਹਾਂ ਤੇ ਥੱਲੇ ਦਾ ਜਿਹੜਾ ਨਜ਼ਾਰਾ ਤੁਸੀਂ ਦੇਖ ਰਹੇ ਹੋ, ਸੰਗਤ ਜਿਹੜੀ ਹੈ ਲੰਗਰ ਉਹ ਛਕ ਰਹੀ ਆ, ਦੇਖ ਰਹੇ ਹੋ ਤੁਸੀਂ। ਤੇ ਆਹ ਗੱਦੀ ਘਰ ਇੱਧਰ ਤੁਹਾਨੂੰ ਦਿਖਾਇਆ ਸੀ ਥੱਲੋਂ, ਮੈਂ ਬਿਲਕੁਲ ਟੌਪ ਦੇ ਉੱਤੇ ਆ ਗਿਆ। ਤੇ ਭੋਲੇ ਦਾ ਡਮਰੂ ਤੇ ਅੱਜ ਜਿਹੜਾ ਸ਼ਿਵਰਾਤਰੀ ਦਾ, ਮਹਾ ਸ਼ਿਵਰਾਤਰੀ ਦਾ ਜਿਹੜਾ ਮੇਲਾ ਚੱਲ ਰਿਹਾ। ਲਓ ਜੀ, ਦੇਖੋ ਜੀ, ਥੱਲੇ ਜਿਹੜੇ ਘੋਲ ਚੱਲ ਰਹੇ ਆ, ਆਪਾਂ ਚੱਲਾਂਗੇ ਉੱਧਰ ਵੀ। ਉਹ ਦੇਖੋ ਥੱਲੇ ਘੋਲ।
ਅੰਦਰ ਨਹੀਂ ਜਾਣਾ ਪੈਂਦਾ ਜੀ ਕਿਸੇ ਨੇ ਵੀ। ਉਹਦਾ ਨਾਮ ਲਾਉ ਉਸੇ ਤਰ੍ਹਾਂ ਖੜਾ ਪਾਤਸ਼ਾਹ ਤੋਂ ਜਾਣਾ ਹੈ, ਨੋਟ ਕਰ ਲਿਓ। ਪਰ ਇਧਰ ਸੋਹੀ ਪਰ ਵਾਹ ਵਾਹ ਯੋਧੇ, ਵਾਹ ਪੁਜਾਰੀ ਕੁਸ਼ਤੀ ਖਿਡਾਰੀ, ਮਾਰ ਦੇ ਤਾੜੀਆਂ ਇੱਕ ਵਾਰੀ ਖੁੱਲ੍ਹ ਕੇ। ਕੁਸ਼ਤੀ ਪਹਿਲਵਾਨ ਹੋ ਜਾਂਦੀ ਧਰਤੀ ਦਾ।
ਇਹ ਹੈ ਪਿੰਡ ਖਾਨਪੁਰ ਗੰਡੀਆਂ, ਜਿੱਥੇ ਇਹ ਸ਼ਿਵਜੀ ਮਹਾਰਾਜ ਦਾ ਮੰਦਿਰ ਆ। ਤੇ ਤੁਹਾਨੂੰ ਦੱਸ ਕੇ ਹਟਿਆ ਵੀ ਇੱਥੇ ਜਿਹੜਾ ਕੁੱਤਿਆਂ ਦਾ ਰਾਜ ਚੱਲਦਾ, ਕੁੱਤਿਆਂ ਦੇ ਨਾਂ ਤੇ ਕਰੋੜਾਂ ਰੁਪਏ ਦੀਆਂ ਪ੍ਰਾਪਰਟੀਆਂ ਇੱਥੇ ਹੈਗੀਆਂ ਬਣੀਆਂ ਹੋਈਆਂ ਤੇ ਉੱਥੇ ਹੀ ਪਹਿਲਾਂ ਕੁੱਤਿਆਂ ਨੂੰ ਜਿਹੜਾ ਪ੍ਰਸ਼ਾਦ ਉਹ ਪਾਇਆ ਜਾਂਦਾ ਹੈ। ਹਾਂ, ਸੰਗਤ ਜਿਹੜੀ ਆ ਬਾਹਰੋਂ ਨਤਮਸਤਕ ਹੋਣ ਲਈ ਤੁਸੀਂ ਦੇਖ ਰਹੇ ਹੋ ਆ ਰਹੀ ਆ। ਆਹ ਵੇਖੋ, ਸੰਗਤ ਦਾ ਹੜ੍ਹ ਆਇਆ ਹੋਇਆ ਤੇ ਸਾਹਮਣੇ ਸਟੇਜ ਬਣ ਗਈ ਆ, ਜਿੱਥੇ ਸਿੰਗਰਾਂ ਨੇ ਅੱਜ ਇੱਥੇ ਆ ਕੇ ਆਪਣੀ ਹਾਜ਼ਰੀ ਉਹ ਲਵਾਉਣੀ ਆ। ਤੇ ਢੋਲ ਨਗਾਰੇ ਵੱਜ ਰਹੇ ਨੇ ਤੇ ਜਿਹੜੇ ਆ ਘੋਲ ਉਹ ਹੋ ਰਹੇ ਆ, ਦੰਗਲ ਹੋ ਰਹੇ ਆ ਜੀ। ਸਾਹਮਣੇ ਖਾਨਪੁਰ ਗੰਡੀਆਂ ਪਿੰਡ ਆ ਜੀ, ਸਾਹਮਣੇ ਗੁਰਦੁਆਰਾ ਸਾਹਿਬ ਆ, ਉਹਦੇ ਨਾਲ ਹੀ ਸਕੂਲ ਆ। ਗੱਡੀਆਂ ਉੱਥੇ ਵੀ ਬਹੁਤ ਖੜ੍ਹੀਆਂ ਨੇ। ਤੇ ਸੜਕ ਹੁਣ ਇਹ ਇੱਥੋਂ ਸਿੱਧੀ ਇੱਕ ਬਣ ਰਹੀ ਹੈ ਮੇਨ ਰੋਡ ਤੋਂ। ਆਹ ਤੁਸੀਂ ਦੇਖ ਰਹੇ ਹੋ ਸਾਹਮਣੇ ਮੋਟਰਸਾਈਕਲ ਜਿੱਥੇ ਖੜ੍ਹੇ ਨੇ। ਇੱਧਰ ਵੀ ਦੇਖ ਰਹੇ ਹੋ ਤੁਸੀਂ ਜਿਹੜਾ ਲੰਗਰ ਉਹ ਸੰਗਤ ਜਿਹੜੀ ਆ ਛਕ ਰਹੀ ਆ। ਉਹ ਦੇਖੋ ਉੱਤੇ ਤਾਂ ਜਿੱਥੇ ਵੀ ਜਿਹਨੂੰ ਟਾਈਮ ਮਿਲਦਾ, ਜਿੱਥੇ ਥਾਂ ਮਿਲਦੀ ਆ, ਉੱਥੇ ਸੰਗਤ ਜਿਹੜੀ ਆ ਉਹ ਲੰਗਰ ਛਕ ਰਹੀ ਆ ਜੀ। ਸਾਹਮਣੇ ਮੇਲਾ ਵੀ ਲੱਗਿਆ ਹੋਇਆ, ਉਹ ਦੁਕਾਨਾਂ ਦਕੂਨਾਂ ਦੂਰ ਜਿਹੜੀਆਂ ਆਮ ਮੇਲਿਆਂ ਦੇ ਵਿੱਚ ਲੱਗੀਆਂ ਹੁੰਦੀਆਂ, ਆਪਾਂ ਤੁਹਾਨੂੰ ਉੱਧਰ ਵੀ ਲੈ ਕੇ ਚੱਲਾਂਗੇ। ਤੇ ਅਮਨ ਰੋਜੀ ਜਿਹੜੇ ਇੱਥੇ ਅੱਜ ਕਲਾਕਾਰ ਉਹ ਸ਼ਿਰਕਤ ਕਰਨਗੇ ਤੇ ਆਪਣਾ ਗਾਉਣਾ ਵਜਾਉਣਾ ਹਜੇ ਘੰਟੇ ਤੱਕ ਸ਼ੁਰੂ ਕਰਨਗੇ ਜੀ। ਸੋ ਇਹ ਸ਼ਿਵ ਮੰਦਿਰ ਖਾਨਪੁਰ ਗੰਡੀਆਂ ਦਾ।
ਲਓ ਜੀ, ਦਰਵੇਸ਼ ਆ, ਉਹ ਦੇਖੋ, ਇੱਕ ਹੋਰ ਬੈਠਾ, ਤੁਹਾਨੂੰ ਦਿਖਾਤਾ ਅੱਜ ਇੱਥੇ। ਨਹੀਂ ਤਾਂ ਬਾਹਰ ਕੁੱਤੇ ਕੁੱਤੇ ਬੈਠੇ ਨੇ, ਕਿਉਂਕਿ ਥੋੜ੍ਹਾ ਜਿਹਾ ਅੱਜ ਇੱਥੇ ਮੇਲੇ ਕਰਕੇ ਥੋੜ੍ਹਾ ਜਿਹਾ ਡਰ ਵੀ ਜਾਂਦੇ ਨੇ ਵਿਚਾਰੇ ਦਰਵੇਸ਼ ਜਿਹੜੇ ਆ, ਇਸ ਕਰਕੇ ਕਿਤੇ ਸਾਈਡਾਂ ਤੇ ਬੈਠੇ ਹੋਣੇ ਆ। ਤੇ ਇੱਧਰ ਵੀ ਇੱਕ ਦਰਵੇਸ਼ ਤੁਹਾਨੂੰ ਮੈਂ ਦਿਖਾਉਂਦਾ, ਬੈਠਾ ਹੋਏਗਾ। ਉਹ ਬੈਠਾ ਦੇਖੋ ਜੀ, ਕਿਉਂ ਬੈਠਾ ਨਾ, ਬਹੁਤ ਵੱਡਾ ਡੌਗੀ ਆ ਜੀ ਇਹ ਦਰਵੇਸ਼। ਆਪਾਂ ਬਾਹਰ ਨੂੰ ਜਾ ਰਹੇ ਹਾਂ ਤਾਂ ਸੰਗਤ ਨਤਮਸਤਕ ਹੋਣ ਲਈ, ਸ਼ਿਵਰਾਤਰੀ ਦਾ ਮੱਥਾ ਟੇਕਣ ਲਈ ਅੰਦਰ ਜਾ ਰਹੇ ਆ। ਤੇ ਕਿਉਂਕਿ ਜਿਹੜੀ ਸ਼ਿਵਰਾਤਰੀ ਸੀ, ਸ਼ਿਵਰਾਤਰੀ ਦੇ ਇੱਕ ਦਿਨ ਬਾਅਦ ਦੇ ਵਿੱਚ ਜਿਹੜਾ ਇੱਥੇ ਮੇਲਾ ਇਹ ਮਨਾਇਆ ਜਾਂਦਾ ਤੇ ਕਲਾਕਾਰ ਇੱਥੇ ਆਪਦੀ ਹਾਜ਼ਰੀ ਲਾਉਂਦੇ। ਸਾਹਮਣੇ ਸਟੇਜਾਂ ਤਿਆਰ ਨੇ ਤੇ ਇਸ ਤਰ੍ਹਾਂ ਕਰਕੇ ਬਾਹਰ ਦੀ ਆ ਰੌਣਕ ਆ, ਸਾਹਮਣੇ ਸੰਗਤ ਤੁਰੀ ਆ ਰਹੀ ਆ ਦੂਰੋਂ ਦੂਰੋਂ ਤੇ ਇਸ ਕਲਾਕਾਰਾਂ ਨੂੰ ਹੌਸਲਾ ਅਫਜ਼ਾਈ ਦੇਣ ਵਾਸਤੇ ਤੇ ਉਹਨਾਂ ਨੂੰ ਸੁਣਨ ਵਾਸਤੇ। ਚੱਲਦੇ ਹਾਂ ਆਪਾਂ ਅੱਗੇ, ਜਿੱਥੇ ਘੋਲ ਹੋ ਰਹੇ ਨੇ, ਚੱਲਦੇ ਹਾਂ ਉੱਧਰ, ਆਪਾਂ ਸਾਰਾ ਦੇਖਦੇ ਹਾਂ। ਸੋ ਜਿਹੜੇ ਇੱਥੇ ਨੇ ਬਾਬਾ ਜੀ, ਉਹ ਇੱਥੇ ਬੈਠੇ ਨੇ ਤੇ ਇਹਨਾਂ ਦੀ ਹੌਸਲਾ ਅਫਜ਼ਾਈ ਦੇਣ ਵਾਸਤੇ, ਕਰਨ ਵਾਸਤੇ ਬੈਠੇ ਨੇ ਜੀ। ਤੇ ਪਹਿਲਵਾਨਾਂ ਦੀਆਂ ਜਿਹੜੀਆਂ ਕੁਸ਼ਤੀਆਂ ਉਹ ਤੁਸੀਂ ਦੇਖ ਰਹੇ ਹੋ, ਉਹ ਪਹਿਲਵਾਨ ਢਾਇਆ ਹੋਇਆ ਇੱਕ, ਦੇਖ ਰਹੇ ਹੋ ਤੁਸੀਂ। ਲਓ ਜੀ।
ਮਾਨਾ ਪਹਿਲਵਾਨ ਜੀ, ਇੱਕ ਵਾਰੀ ਮੇਰੇ ਨਾਲ ਸੰਪਰਕ ਬਣਾਇਓ। ਮਾਨਾ ਪਹਿਲਵਾਨ ਜੀ ਦੂਰ ਹੋ ਜੀ।
ਕਾਫੀ ਜਿਹੜੀ ਸੰਗਤ ਦੂਰੋਂ ਦੂਰੋਂ ਆਈ ਹੋਈ ਹੈ ਇੱਥੇ ਘੁਲਣ ਵਾਸਤੇ ਤੇ ਇਸ ਮੇਲੇ ਨੂੰ ਦੇਖਣ ਵਾਸਤੇ ਇੱਥੇ ਪਹੁੰਚੇ ਹੋਏ। ਸਾਹਮਣੇ ਬਾਜ਼ਾਰ ਵੀ ਲੱਗੇ ਹੋਏ ਆ, ਜਿਹੜੇ ਆਮ ਜਿਹੜੇ ਮੇਲਿਆਂ ਦੇ ਵਿੱਚ ਉਹ ਲੱਗਦੇ ਰਹਿੰਦੇ ਹੈਗੇ। ਤੁਸੀਂ ਦੇਖ ਹੀ ਰਹੇ ਹੋ, ਸੰਗਤ ਕਾਫੀ ਇੱਥੇ ਜਿਹੜੀ ਉਹ ਬੈਠੀ ਆ।
ਬਈ ਗੁਰਮੀਤ ਤੇ ਗੋਲੂ ਕੈਥਲ, ਇਹ ਪਹਿਲਵਾਨ
ਤੇ ਬਾਬਾ ਜਿਹੜੇ ਮੁੱਖ ਸੇਵਾਦਾਰ ਆ, ਕੁਰਾਲੀ ਤੋਂ ਇੱਥੇ ਆਏ ਹੋਏ ਨੇ, ਉਹ ਵੀ ਇੱਥੇ ਜਿਹੜੇ ਆ ਬਾਬਾ ਜੀ ਕੁਰਸੀ ਦੇ ਉੱਤੇ ਬੈਠੇ ਨੇ। ਜਿਹੜੇ ਘੁਲ ਕੇ ਜਿੱਤ ਕੇ ਆਉਂਦੇ ਆ, ਉਹਨਾਂ ਨੂੰ ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਜਿਹੜਾ ਇਨਾਮ ਪੈਸਿਆਂ ਵਜੋਂ ਵੀ ਦਿੱਤਾ ਜਾਂਦਾ ਹੈਗਾ। ਭਲਵਾਨ ਜੀ ਆਏ ਨੇ ਜਿੱਤ ਕੇ।
ਰਵੀ ਪੰਚਕੂਲਾ ਸੋਨੂ ਬਨੂੜ ਨੂੰ ਚਿੱਤ ਕਰ ਗਏ। ਗੁਰਮੀਤ ਤੇ ਗੋਲੂ ਕੈਥਲ ਕਰੋ ਕੁਸ਼ਤੀ। ਗੁਰਵਿੰਦਰ ਰੁੜਕਾ, ਰਿੰਕੂ ਮੋਹਾਲੀ।
ਇਹ ਨੇ ਜੇਤੂ ਪਹਿਲਵਾਨ। ਜੇਤੂ ਪਹਿਲਵਾਨ।
ਹਾਂ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਹੈਂ?
ਕਿਹੜੇ ਪਿੰਡ ਤੋਂ ਆਏ ਹੋ?
ਕਾਕੜੀ ਪਿੰਡ ਤੇ ਆਏ ਹਾਂ ਜੀ।
ਅੱਛਾ ਜੀ। ਹਾਂਜੀ। ਚਲੋ ਵਧੀਆ ਬਾਈ।
ਪਾਲ ਪਹਿਲਵਾਨ ਫਗਵਾੜਾ ਪੁੱਜ ਗਿਆ ਹੈ। ਅੱਜ ਦੀ ਦੁਨੀਆ ਦਾ ਡਾਇਮੰਡ ਪਹਿਲਵਾਨ ਸਾਡੇ ਦਰਮਿਆਨ ਪੁੱਜਿਆ ਹੈ। ਅੱਜ ਇਹ ਪਹਿਲਵਾਨ ਕੈਥਲ ਜੇ ਸਾਡੇ ਦਰਮਿਆਨ ਪੁੱਜ ਗਏ, ਉਹਨਾਂ ਨੂੰ ਵੀ ਬੇਨਤੀ ਕਰਦੇ ਆ, ਇੱਕ ਵਾਰੀ ਫੇਰ ਸਲਾਮੀ ਆ। ਅੱਜ ਇਹ ਪਹਿਲਵਾਨ ਕੈਥਲ।
ਗੁਰਵਿੰਦਰ ਰੁੜਕਾ ਤੇ ਰਿੰਕੂ।
ਸੋ ਇਹ ਪੰਜਾਬ ਉਹ ਧਰਤੀ ਹੈ ਜਿੱਥੇ ਪੀਰਾਂ ਫਕੀਰਾਂ ਦੀ ਜਗ੍ਹਾ ਤੇ ਉੱਥੇ ਮੇਲੇ ਜਿਹੜੇ ਲੱਗਦੇ ਆ, ਆਏ ਸਾਲ, ਆਏ ਹਰੇਕ ਤੇ ਜਿਹੜੇ ਮੇਲੇ ਲੱਗਦੇ ਰਹਿੰਦੇ ਆ ਇੱਥੇ। ਤੇ ਤੁਸੀਂ ਦੇਖ ਰਹੇ ਹੋ ਹਜੇ ਵੀ ਸੰਗਤ ਕਿੰਨੀ ਉੱਪੜ ਰਹੀ ਹੈ ਇੱਥੇ। ਸ਼ਰਧਾਲੂ ਆ ਰਹੇ ਨੇ ਮੱਥਾ ਟੇਕਣ ਦੇ ਲਈ। ਕੋਈ ਅਫਸਰ ਖੜ੍ਹੇ ਆ, ਕੋਈ ਸਾਰੇ ਇੱਥੇ ਮੋਹਤਬਰ ਬੰਦੇ ਜਿਹੜੇ ਪਿੰਡਾਂ ਦੇ, ਉਹ ਇੱਥੇ ਪਹੁੰਚੇ ਹੋਏ ਨੇ। ਤੇ ਤੁਸੀਂ ਦੇਖ ਰਹੇ ਹੋ ਪੁਲਿਸ ਵੀ ਮੁਸਤੈਦ ਆ, ਜਿਹੜੀ ਡਿਊਟੀ ਆਪਣੀ ਉਹ ਬੜੇ ਵਧੀਆ ਤਰੀਕੇ ਨਾਲ ਜਿਹੜੀ ਉਹ ਕੀਤੀ ਜਾ ਰਹੀ ਹੈਗੀ ਆ ਜੀ। ਸਟੇਜ ਹਜੇ ਖਾਲੀ ਪਈ ਆ, ਜਿਹੜੇ ਸੰਗਤ ਨੇ ਹਜੇ ਆਉਣਾ ਹੈਗਾ, ਉਹਦੀ ਜਿਹੜੀ ਇੰਤਜ਼ਾਰ ਕੀਤੀ ਜਾ ਰਹੀ ਹੈ। ਕੁਰਸੀਆਂ ਵੀ ਖੂਬ ਲੱਗੀਆਂ ਤੇ ਲੋਕਾਂ ਨੇ ਜਿਹੜੀਆਂ ਕੁਰਸੀਆਂ ਉਹ ਮੱਲ ਲਈਆਂ ਪਹਿਲਾਂ, ਤੇ ਉਹਦਾ ਆਪਾਂ ਅਲੱਗਾ ਤੁਹਾਨੂੰ ਆਪਾਂ ਸਾਰੀ ਰਿਕਾਰਡਿੰਗ ਇੱਥੇ ਦੀ ਦਿਖਾਵਾਂਗੇ। ਤੇ ਕਾਫੀ ਗਰਮੀ ਵੀ ਹੋ ਰਹੀ ਹੈ ਕਿਉਂਕਿ ਧੁੱਪ ਬਹੁਤ ਤੇਜ਼ ਜਿਹੜੀ ਉਹ ਨਿਕਲੀ ਹੋਈ ਆ। ਸੋ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ, ਕਿਉਂਕਿ ਵੀਡੀਓ ਜ਼ਿਆਦਾ ਅੱਜ ਲੰਬੀ ਹੋ ਜਾਏਗੀ ਤੇ ਫਿਰ ਇਸ ਕਰਕੇ ਇਸ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਦੇ। ਇਹ ਹੈ ਆਪਾਂ ਤੁਹਾਨੂੰ ਮੰਦਿਰ ਵੀ ਅੰਦਰ ਦਿਖਾਇਆ। ਬਾਕੀ ਮੈਂ ਇਹ ਜਿਹੜੀ ਵੀਡੀਓ ਪਿਛਲੀ ਇੱਕ ਜਿਹੜੀ ਵੀਡੀਓ ਪਾਈ ਹੋਈ ਹੈ ਇਸ ਮੰਦਿਰ ਨਾਲ ਸੰਬੰਧਿਤ, ਦੋ ਵੀਡੀਓ ਮੇਰੇ ਚੈਨਲ ਤੇ ਤੁਸੀਂ ਦੇਖ ਸਕਦੇ ਹੋ। Surinder Manna ਮੇਰਾ ਚੈਨਲ ਜਿਹੜਾ ਹੈਗਾ, ਉਹਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਤੇ ਇਸ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ। ਸੋ ਦਰਸ਼ਕੋ, ਇਸ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ, ਤਾਂ ਜੋ ਮੇਰੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ।